ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ 2-3 ਦਿਨਾਂ ਤੋਂ ਲੈ ਕੇ PRTC ਦੇ ਕੱਚੇ ਮੁਲਾਜ਼ਮ ਦੀਆਂ ਸਰਕਾਰ ਨੂੰ ਪੱਕਾ ਕਰਨ ਦੀਆਂ ਮੰਗਾਂ ਦਾ ਸਮਰਥਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨੇ ਕਿਹਾ ਕਿ ਇਹ ਜਿਹੜੀ ਕਿਲੋਮੀਟਰ ਸਕੀਮ ਹੈ, ਉਹਨਾਂ ਦਾ ਟੈਂਡਰ ਤੁਰੰਤ ਰੱਦ ਕੀਤਾ ਜਾਵੇ। ਉਹਨਾਂ ਕਿਹਾ ਕਿ PRTC ਬੱਸ ਦੇ ਕੱਚੇ ਮੁਲਾਜ਼ਮ ਪਿਛਲੇ ਕੁਝ ਦਿਨਾਂ ਤੋਂ ਹੜਤਾਲ ਤੇ ਸਨ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਆਪਣੇ ਹੱਕ ਮੰਗਣਾ ਸਾਡੇ ਦੇਸ਼ ਦੇ ਸੰਵਿਧਾਨ ਦਾ ਮੂਲ ਅਧਿਕਾਰ ਹੈ, ਪਰ ਸਰਕਾਰ ਨੇ ਸੰਵਿਧਾਨ ਦੇ ਬਿਲਕੁਲ ਉਲਟ ਕਾਰਵਾਈ ਕੀਤੀ ਹੈ, ਜਿਸ ਦਾ ਉਹਨਾਂ ਵੱਲੋਂ ਸਖਤ ਵਿਰੋਧ ਕੀਤਾ ਗਿਆ। ਉਹਨਾਂ ਕਿਹਾ ਕਿ ਸਰਕਾਰ ਨੇ ਮੰਗਾਂ ਮੰਨਣ ਅਤੇ ਗੱਲਬਾਤ ਕਰਨ ਦੀ ਬਜਾਏ ਉਲਟਾ ਉਹਨਾਂ ਉੱਤੇ ਲਾਠੀਚਾਰਜ ਕੀਤਾ ਅਤੇ ਅੱਤਿਆਚਾਰ ਕੀਤਾ, ਇਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ। ਉਹਨਾਂ ਕਿਹਾ ਕਿ ਅਸੀਂ ਪੂਰਨ ਤੌਰ ਤੇ ਇਹਨਾਂ ਦੇ ਸੰਘਰਸ਼ ਦੀ ਹਮਾਇਤ ਕਰਦੇ ਹਾਂ। ਰਿਪੋਰਟ Jan Kalyan TV ਪੱਤਰਕਾਰ ਦਵਿੰਦਰ ਕੋਹਲੀ, ਬੁਢਲਾਡਾ।
ਸਰਕਾਰ ਹਾਏ ਹਾਏ, ਲੈਟਿਨ ਪੁੱਲਰ ਹਾਏ ਹਾਏ, PRTC ਗੱਡੀਆਂ ਮੁਲਾਜ਼ਮ ਮੁਰਦਾਬਾਦ।
ਇਹ ਬਰਦਾਸ਼ਤ ਹੋਣ ਵਾਲੀ ਗੱਲ ਨਹੀਂ ਹੈ। ਅਸੀਂ ਸਰਕਾਰ ਨੂੰ ਇਸ ਸਟੇਜ ਤੋਂ ਐਲਾਨ ਕਰਦੇ ਹਾਂ ਤੇ ਕੱਲ ਸੂਬੇ ਦੀ ਮੀਟਿੰਗ ਸਾਡੀ।
ਅਸੀਂ ਬਕਾਇਦਾ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਕਾਇਦਾ ਜਿਹੜੇ 2-3 ਦਿਨਾਂ ਤੋਂ ਲੈ ਕੇ PRTC ਦੇ ਜਿਹੜੇ ਕੱਚੇ ਮੁਲਾਜ਼ਮ ਹੈ, ਜਿਨ੍ਹਾਂ ਦੀਆਂ ਇਹ ਮੰਗਾਂ ਹੈ ਕਿ ਸਰਕਾਰ ਸਾਨੂੰ ਪੱਕਿਆਂ ਕਰੇ, ਜਿਨ੍ਹਾਂ ਦੀ ਇਹ ਮੰਗ ਹੈ ਕਿ ਜਿਹੜੀ ਕਿਲੋਮੀਟਰ ਸਕੀਮ ਹੈਗੀ ਹੈ, ਉਹਦਾ ਟੈਂਡਰ ਹੈ ਜਿਹੜਾ ਉਹ ਰੱਦ ਕਰੇ। ਇਹਨਾਂ ਮੰਗਾਂ ਦਾ ਅਸੀਂ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ। ਇਹਨਾਂ ਮੰਗਾਂ ਨੂੰ ਲੈ ਕੇ PRTC ਦੇ ਜਿਹੜੇ ਕੱਚੇ ਮੁਲਾਜ਼ਮ ਹੈ, ਉਹ ਪਰਸੋਂ ਤੋਂ ਲੈ ਕੇ ਹੜਤਾਲ ਤੇ ਹੈ। ਇਹ ਹੜਤਾਲ ਕਰਨਾ, ਆਪਦੇ ਹੱਕ ਮੰਗਣੇ, ਇਹ ਸਾਡੇ ਦੇਸ਼ ਦਾ ਸੰਵਿਧਾਨ ਕਹਿੰਦਾ ਹੈ। ਤੇ ਸਰਕਾਰ ਨੇ ਇਸ ਸੰਵਿਧਾਨ ਦੇ ਪਿਛਲੇ ਦਿਨਾਂ ਦੇ ਵਿੱਚ ਬਿਲਕੁਲ ਜਿਹੜੀ ਉਲਟ ਹੈ ਉਹ ਕਾਰਵਾਈ ਕੀਤੀ ਹੈ, ਜਿਹਦਾ ਅਸੀਂ ਪੂਰੀ ਤਰ੍ਹਾਂ ਸਖਤ ਵਿਰੋਧ ਕਰਦੇ ਹਾਂ। ਸਰਕਾਰ ਨੇ ਇਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ, ਸਰਕਾਰ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਬਜਾਏ, ਸਰਕਾਰ ਨੇ ਉਲਟਾ ਇਹਨਾਂ ਤੇ ਲਾਠੀਚਾਰਜ ਕੀਤਾ ਹੈ, ਇਹਨਾਂ ਤੇ ਅੱਤਿਆਚਾਰ ਕੀਤਾ ਹੈ, ਇਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੈ। ਤੇ ਅਸੀਂ ਪੂਰਨ ਤੌਰ ਤੇ ਇਹਨਾਂ ਦੇ ਸੰਘਰਸ਼ ਦੀ ਹਮਾਇਤ ਕਰਦੇ ਹਾਂ। ਸਰਕਾਰ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿਹੜੇ ਫੜੇ ਹੋਏ ਇਹਨਾਂ ਦੇ ਵਰਕਰ ਹੈਗੇ ਆ, ਫੜੇ ਹੋਏ ਜਿਹੜੇ ਇਹਨਾਂ ਦੇ ਕਰਮਚਾਰੀ ਹੈ, ਸਰਕਾਰ ਉਹਨਾਂ ਨੂੰ ਫੌਰੀ ਰਿਹਾ ਕਰੇ। ਜੇ ਸਰਕਾਰ ਉਹਨਾਂ ਨੂੰ ਫੌਰੀ ਰਿਹਾ ਨਹੀਂ ਕਰਦੀ, ਤਾਂ ਅਸੀਂ ਵੀ ਜਥੇਬੰਦੀ ਵੱਲੋਂ ਸੰਘਰਸ਼ ਹੈ ਜਿਹੜਾ ਇਹਨਾਂ ਦੀ ਹਮਾਇਤ ਦੇ ਵਿੱਚ ਸੰਘਰਸ਼ ਹੈ ਜਿਹੜਾ ਉਹ ਤੇਜ਼ ਕਰਾਂਗੇ। ਕੱਲ ਵੀ ਅਸੀਂ ਥਾਂ ਥਾਂ ਤੇ ਇਹਨਾਂ ਦੀ ਹਮਾਇਤ ਦੇ ਵਿੱਚ ਮੁਜ਼ਾਹਰੇ ਕੀਤੇ ਆ ਪੂਰੇ ਪੰਜਾਬ ਦੇ ਵਿੱਚ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਡਾ ਪੂਰਾ ਸਮਰਥਨ ਹੋਊਗਾ ਤੇ ਸਰਕਾਰ ਇਹਨਾਂ ਦੀਆਂ ਮੰਗਾਂ ਹੈ ਜਿਹੜੀਆਂ ਉਹ ਫੌਰੀ ਮੰਨੇ ਤੇ ਉਹਨਾਂ ਦੇ ਸਾਥੀ ਹੈ ਜਿਹੜੇ ਉਹਨਾਂ ਨੂੰ ਸਰਕਾਰ ਰਿਹਾ ਕਰੇ।
ਸਮਰਥਨ ਕਰਦੇ ਹਾਂ ਇਸ ਚੀਜ਼ ਨਾਲ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਨੇ।
ਜੋ ਇਹਨਾਂ ਨਾਲ ਨਾਇਨਸਾਫੀ ਹੋ ਰਹੀ ਹੈ, ਉਹ ਇੱਕ ਧੱਕਾ ਗਾ, ਸ਼ਰੇਆਮ ਧੱਕਾ ਜੋ ਸਾਨੂੰ ਸਰਕਾਰ ਦਾ ਦਿਖਾਈ ਦਿੱਤਾ ਜਾ ਰਿਹਾ ਹੈਗਾ। ਕਿਸ ਤਰ੍ਹਾਂ ਅਸੀਂ ਆਪਦਿਆਂ ਨੂੰ ਛੱਡ ਕੇ ਕਿਸ ਤਰ੍ਹਾਂ ਅਸੀਂ ਦਿੱਲੀ ਦੇ ਮੂਹਰੇ ਗੋਡੇ ਟੇਕ ਚੁੱਕੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਨੌਕਰੀ ਦੇਣ ਦੀ ਬਜਾਏ ਅਸੀਂ ਬਾਹਰਲਿਆਂ ਨੂੰ ਲਿਆ ਕੇ ਕੰਟਰੈਕਟ ਬੇਸ 'ਤੇ ਆਪਣੇ ਹੀ ਬੱਚਿਆਂ ਨੂੰ ਇੱਕ ਵੇਜਸ ਸਿਸਟਮ 'ਤੇ ਸਟਾਰਟ ਕਰ ਰਹੇ ਹਾਂ ਔਰ ਇਸ ਦੀ ਅਸੀਂ ਕੜੇ ਸ਼ਬਦਾਂ ਨਾਲ ਨਿੰਦਾ ਕਰਦੇ ਹਾਂ, ਕਿਉਂਕਿ ਪਿਛਲੇ ਸਮੇਂ ਕਾਂਗਰਸ ਦੀ ਸਰਕਾਰ ਵੇਲੇ ਜਦੋਂ ਵੜਿੰਗ ਸਾਹਿਬ ਟਰਾਂਸਪੋਰਟ ਮੰਤਰੀ ਸੀਗੇ, ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਜਿਹੜੇ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ, ਇਸ ਤਰ੍ਹਾਂ ਦੇ ਕਈ ਜਿਹੜੇ ਨਵੇਂ ਉਹਨਾਂ ਨੇ ਇੰਟਰੋਡਕਸ਼ਨਸ ਆਫ ਰੂਲਸ ਕੀਤੇ, ਉਹਨਾਂ ਦੇ ਲਈ ਸਾਰੇ ਹੀ ਬੜੇ ਖੁਸ਼ ਸੀ ਮੁਲਾਜ਼ਮ। ਪਰ ਅੱਜ ਜਿਸ ਤਰ੍ਹਾਂ ਸਟ੍ਰਾਈਕ 'ਤੇ ਆ, ਹਰ ਨਵੇਂ ਦਿਨ ਇੱਕ ਨਵੀਂ ਸਟ੍ਰਾਈਕ ਹੁੰਦੀ ਆ, ਭਾਵੇਂ ਆਪਾਂ ਕਿਸਾਨਾਂ ਦੀ ਗੱਲ ਕਰ ਲਈਏ, ਜ਼ਮੀਨਾਂ ਖੋਹ ਕੇ ਕੋਆਪਰੇਟਿਡ ਘਰਾਣਿਆਂ ਨੂੰ ਦੇਣੀਆਂ, ਹੁਣ ਬੱਚਿਆਂ ਦੀ ਜੌਬ ਜਿਸ ਤਰ੍ਹਾਂ ਜਾ ਰਹੀ ਹੈ, ਤਾਂ ਅਸੀਂ ਇਸ ਦੇ ਬਿਲਕੁਲ ਹੀ ਖਿਲਾਫ ਹੈ। ਔਰ ਜਿਸ ਤਰ੍ਹਾਂ ਇਹਨਾਂ ਨੇ ਇੱਕ ਕਿਹਾ ਗਿਆ ਹੈ ਕਿ ਸਾਨੂੰ ਅੰਦੋਲਨ ਕਰਨ ਤੋਂ ਵੀ, ਕਿਉਂਕਿ ਘਰਾਂ ਦੇ ਵਿੱਚ ਬੈਠਿਆਂ ਨੂੰ ਗ੍ਰਿਫਤਾਰੀਆਂ ਕਰ ਰਹੇ ਨੇ, ਤਾਂ ਔਰ ਦੇਖੋ ਇੱਥੇ ਕੀ ਹੋ ਰਿਹਾ ਹੈਗਾ, ਸਰਕਾਰ ਖੁਦ ਤਾਂ ਸਾਹਮਣੇ ਨਹੀਂ ਆ ਰਹੀ। ਸਾਡੇ ਮੁਲਾਜ਼ਮਾਂ ਦੀ, ਪੁਲਿਸ ਮੁਲਾਜ਼ਮਾਂ ਦੀ ਤੇ ਸਾਡੇ ਕੱਚੇ ਮੁਲਾਜ਼ਮਾਂ ਦੀ ਆਪਸ 'ਚ ਜਦੋਂ ਲੜਾਈ ਹੁੰਦੀ ਹੈ, ਤਾਂ ਦੋਨੇ ਪਾਸੇ ਸਾਡਾ ਆਪਦਾ ਨੁਕਸਾਨ ਹੋ ਰਿਹਾ ਔਰ ਫਾਇਦਾ ਕਿਹਨੂੰ ਹੋ ਰਿਹਾ? ਦਿੱਲੀ ਵਾਲਿਆਂ ਨੂੰ, ਕੰਟਰੈਕਟ ਲੈਣ ਵਾਲਿਆਂ ਨੂੰ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਕੋਲ ਇੱਕ ਨਵਾਂ ਚਰਚਾ ਦੇ ਵਿੱਚ ਮੁੱਦਾ ਆਇਆ ਕਿ ਯੂਪੀ ਦੀ ਬੱਸਿਸ ਲਿਆ ਕੇ ਜਿਨ੍ਹਾਂ ਦੇ 3 ਦਿਨਾਂ ਦਾ 1 ਲੱਖ ਰੁਪਇਆ ਕਿਰਾਇਆ ਦੇ ਰਹੇ ਨੇ, ਤੇ ਜੋ ਬੱਸਾਂ ਇਹ ਯੂਪੀ ਤੋਂ ਲੈ ਕੇ ਆਏ ਨੇ, ਉਹੀ PRTC use ਕਰਦੇ। ਜਦੋਂ ਤਾਂ ਧਰਨਿਆਂ ਤੇ ਜਾਣਾਗਾ, ਉਦੋਂ ਤਾਂ PRTC use ਕਰਦੇ ਨੇ। ਹੁਣ ਜਦੋਂ 3 ਦਿਨਾਂ ਦਾ ਕਿਰਾਇਆ 1 ਲੱਖ ਰੁਪਇਆ, ਜਿਹੜਾ ਬਹੁਤ ਹੀ ਨਜਾਇਜ਼ ਹੈ, ਧਾਰਮਿਕ ਸਥਾਨ ਤੇ ਯਾਤਰਾ ਦੀ ਗੱਲ ਹੈ, ਤਾਂ ਪਹਿਲਾਂ ਵੀ ਅਸੀਂ ਟ੍ਰੇਨਾਂ ਤੇ ਜਾਇਆ ਕਰਦੇ ਸੀ, ਉੱਥੋਂ ਦੀ ਬੁਕਿੰਗ ਕਰਵਾਉਂਦੇ। ਹੁਣ ਇਹ ਸਾਰਾ ਫੰਡਿੰਗ ਸਿਸਟਮ ਕਿਸੇ ਨਾ ਕਿਸੇ ਨਾਲ ਵੱਲ ਪਾ ਕੇ ਸਾਰਾ ਹੀ ਦਿੱਲੀ ਵੱਲ ਨੂੰ ਕੀਤਾ ਜਾ ਰਿਹਾ, ਜਿਸ ਦੀ ਸਾਰੇ ਪੰਜਾਬ ਨੂੰ ਬਹੁਤ ਰੋਸ ਹੈ, ਆਮ ਜਨਤਾ ਦੇ ਵਿੱਚ ਰੋਸ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਬਿਲਕੁਲ ਵੀ ਇੰਪਲੋਇਮੈਂਟ ਨਹੀਂ ਦਿਖ ਰਿਹਾ, ਯੂਥ ਬਿਲਕੁਲ ਖਾਲੀ ਹੋ ਚੁੱਕਿਆ ਔਰ ਫਿਰ ਇੱਕ ਯੂਥ ਨੂੰ ਸਿਰਫ ਇੱਕ ਨਸ਼ਿਆਂ ਦੇ ਨਾਲ ਜੋੜ ਦਿੱਤਾ ਜਾਂਦਾ ਹੈ ਤੇ ਦਿਖਾ ਦਿੱਤਾ ਜਾਂਦਾ ਹੈ ਕਿ ਅਸੀਂ ਕਿਸੇ ਕਾਬਿਲ ਹੀ ਨਹੀਂ ਰਹੇ ਹਾਂ, ਸਾਡਾ ਪੰਜਾਬ ਦੇ ਵਿੱਚ ਕੁਝ ਹੈ ਹੀ ਨਹੀਂ ਹੈ, ਜਦਕਿ ਅਸੀਂ ਮੋਰ ਦੈਨ ਐਜੂਕੇਟਿਡ ਹੈ, more than educated with the others। ਤਾਂ ਫਿਰ ਵੀ ਸਾਨੂੰ ਮਤਲਬ ਕਿਉਂ ਪਿੱਛੇ ਛੱਡਿਆ ਜਾ ਰਿਹਾ, ਕਿਉਂ ਸਾਡੇ ਉੱਤੇ ਦਿੱਲੀ ਵਾਲਿਆਂ ਨੂੰ ਜਾਂ ਸਾਡੇ ਉੱਤੇ ਠੇਕੇਦਾਰੀ ਸਿਸਟਮ ਨੂੰ ਬਿਠਾਇਆ ਜਾ ਰਿਹਾ? ਕਿਉਂਕਿ ਜਿੱਥੇ ਵੀ ਵਪਾਰੀ ਵਰਗ ਦੇਖ ਲਓ, ਅਗਰ ਇੰਨਾ ਟੈਕਸ ਦੇਣ ਦੇ ਉੱਤੇ ਵੀ ਅੱਜ ਸ਼ੈਲਰਾਂ ਦੇ ਵਿੱਚ ਸਪੇਸ ਨਹੀਂ ਮਿਲ ਰਹੀ, ਉਹਦੇ ਲਈ ਵੀ ਸਾਨੂੰ ਸਿਫਾਰਸ਼ਾਂ ਦੀ ਜਾਂ ਸਾਨੂੰ ਹਰਿਆਣੇ ਦੇ ਵਿੱਚ ਦੇਖਣ ਦੀ ਲੋੜ ਪੈ ਰਹੀ ਹੈ। ਇਸ ਤਰ੍ਹਾਂ ਦੇ ਹਰ ਇੱਕ ਵਰਗ ਨੂੰ ਲੈ ਕੇ, ਹਰ ਇੱਕ ਮੁੱਦੇ ਨੂੰ ਲੈ ਕੇ ਜਿਹੜੀ ਇਹਨਾਂ ਦੀ ਕ੍ਰਾਂਤੀ ਹੈ, ਉਹ ਫੇਲ ਹੋ ਚੁੱਕੀ ਹੈ। ਔਰ ਅਸੀਂ ਅੱਜ ਪੂਰਾ PRTC ਨਾਲ ਸਮਰਥਨ ਦੇ ਵਿੱਚ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੀਆਂ ਮੰਗਾਂ ਨੂੰ ਜਾਇਜ਼ ਠਹਿਰਾ ਕੇ ਇਹਨਾਂ ਦੀਆਂ ਹਰ ਇੱਕ ਮੰਗਾਂ ਨੂੰ ਪੂਰਾ ਕੀਤਾ ਜਾਵੇ ਔਰ ਜੋ ਵੀ ਸਾਡੇ ਉੱਤੇ ਥੋਪਿਆ ਜਾ ਰਿਹਾ ਕੰਟਰੈਕਟ ਬੇਸ ਸਿਸਟਮ, ਇਹਦੀ ਕੜੇ ਸ਼ਬਦਾਂ ਨਾਲ ਅਸੀਂ ਨਿੰਦਾ ਕਰਦੇ ਹਾਂ ਔਰ ਆਪਸੀ ਭਾਈਚਾਰੇ ਨੂੰ ਬਣਾਏ ਰੱਖਣ ਲਈ ਅਸੀਂ ਇਹਨਾਂ ਦੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਵੀ ਕਰਦੇ ਹਾਂ ਕਿ ਪਲੀਜ਼ ਇਹਨਾਂ ਨੂੰ ਆਪਣਾ ਪ੍ਰੋਟੈਸਟ ਕਰਨ ਦਿਓ ਔਰ ਇਹੋ ਜਿਹੇ ਕੋਈ ਵੀ ਗਲਤ ਆਰਡਰਸ ਨਾ ਦਿੱਤੇ ਜਾਣ ਜਿਨ੍ਹਾਂ ਕਰਕੇ ਇਹਨਾਂ ਦੀ ਆਪਸੀ ਝਪੱਟ ਹੋਵੇ, ਕਿਉਂਕਿ ਜਿਸ ਤਰ੍ਹਾਂ ਦੀ ਖਬਰ ਆਈ ਹੈ ਕਿ ਐਸਡੀਐਮ ਤੇ ਤਹਿਸੀਲਦਾਰ ਸਾਹਿਬ ਨੂੰ ਇਹਨਾਂ ਦੀਆਂ ਜ਼ਮਾਨਤਾਂ ਦੇਣ ਤੋਂ ਵੀ ਮਨਾ ਕੀਤਾ ਗਿਆ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਹਰ ਇੱਕ ਆਪਸੀ ਭਾਈਚਾਰਾ ਸਿਵਲ ਵਾਰ ਵਾਂਗੂ ਬਣਾਉਣ ਦਾ ਮਾਹੌਲ ਹੋਇਆ ਪਿਆ ਹੈ ਕਿ ਸਾਡੀ ਆਪਸੀ ਜਿਹੜਾ ਭਾਈਚਾਰਾ ਉਹਨੂੰ ਨਾ ਖਰਾਬ ਕੀਤਾ ਜਾਵੇ, ਕਿਉਂਕਿ ਪੁਲਿਸ ਨੇ ਹਮੇਸ਼ਾ ਆਰਡਰਸ ਨੂੰ ਓਬੇ ਕਰਨਾ ਹੁੰਦਾ ਹੈ। ਤਾਂ ਇਹਨਾਂ ਦੀ ਤੇ ਜਿਹੜੇ ਇੱਥੇ ਪ੍ਰੋਟੈਸਟ ਕਰ ਰਹੇ ਆ ਆਪਸੀ ਝਪੱਟ ਹੁੰਦੀ ਹੈ ਤਾਂ ਬੜਾ ਹੀ ਬੁਰਾ ਲੱਗਦਾ ਉਸ ਚੀਜ਼ ਨੂੰ ਲੈ ਕੇ, ਕਿਉਂਕਿ ਇਹਨਾਂ ਨੇ ਆਪਣੀ ਜੌਬ ਕਰਨੀ, ਉਹਨਾਂ ਨੇ ਆਪਣਾ ਪ੍ਰੋਟੈਸਟ ਕਰਨਾ, ਫਾਇਦਾ ਅਸੀਂ ਕਿਸੇ ਹੋਰ ਨੂੰ ਦੇ ਰਹੇ ਹਾਂ।
ਐਡਵੋਕੇਟ ਸਵਰਨਜੀਤ ਸਿੰਘ ਦਲਿਆਓ, ਜ਼ਿਲ੍ਹਾ ਸਕੱਤਰ ਸੀਪੀਆਈਐਮ, ਸੂਬਾ ਮੀਤ ਪ੍ਰਧਾਨ ਆਲ ਇੰਡੀਆ ਕਿਸਾਨ ਸਭਾ। ਅਸੀਂ ਜਿਹੜਾ ਪੰਜਾਬ ਸਰਕਾਰ ਨੇ ਪੰਜਾਬ ਰੋਡਵੇਜ ਅਤੇ PRTC ਜਿਹੜੇ ਕਾਮੇ ਨੇ, ਇਹਨਾਂ ਦਾ ਜਿਹੜਾ ਸੰਘਰਸ਼ ਹੈਗਾ ਹੈ, ਉਹ ਅਸਲ ਦੇ ਵਿੱਚ PRTC ਨੂੰ ਬਚਾਉਣ ਦਾ ਸੰਘਰਸ਼ ਜਾਂ ਪੰਜਾਬ ਦੀ ਜਿਹੜੀ ਪਬਲਿਕ ਟਰਾਂਸਪੋਰਟ ਆ ਉਹਨੂੰ ਬਚਾਉਣ ਦਾ ਸੰਘਰਸ਼ ਹੈ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਜਿਵੇਂ ਪਹਿਲਾਂ ਵਾਲੀਆਂ ਕਾਂਗਰਸ ਤੇ ਅਕਾਲੀਆਂ ਦੀਆਂ ਸਰਕਾਰਾਂ ਕਰਦੀਆਂ ਰਹੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਤੋਂ ਵੀ ਇੱਕ ਕਦਮ ਅੱਗੇ ਜਿਹੜੀ ਹੈਗੀ ਹੈ ਚੱਲ ਰਹੀ ਹੈ। ਔਰ ਇੱਥੇ ਇਸ PRTC ਨੂੰ ਕਿਲੋਮੀਟਰ ਸਕੀਮ ਦੇ ਤਹਿਤ ਇਹ ਜਿਹੜੀਆਂ ਬੱਸਾਂ ਪਾਈਆਂ ਜਾ ਰਹੀਆਂ ਨੇ ਔਰ ਜਿਹੜੇ ਕਾਮੇ ਨੇ, ਇਹ ਜਿਹੜੇ PRTC ਦੇ ਕੰਡਕਟਰ ਨੇ, ਡਰਾਈਵਰ ਨੇ ਜਾਂ ਹੋਰ ਮੁਲਾਜ਼ਮ ਨੇ, ਉਹ ਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਲੜਾਈ ਲੜ ਰਹੇ ਨੇ। ਔਰ ਇਸੇ ਕਰਕੇ ਕਿਸਾਨ ਜਥੇਬੰਦੀਆਂ ਔਰ ਹੋਰ ਵੱਖ-ਵੱਖ ਤਬਕੇ ਦੀਆਂ ਜਥੇਬੰਦੀਆਂ ਉਹ ਲਗਾਤਾਰ ਇਹਦੇ ਸੰਘਰਸ਼ ਦੀ ਹਮਾਇਤ ਤੇ ਆ ਰਹੀਆਂ ਨੇ। ਔਰ ਅਸੀਂ ਕੱਲ ਵੀ ਇੱਥੇ ਆਏ ਹੈਗੇ PRTC depot Budhlada ਦੇ ਵਿੱਚ, ਤੇ ਕੱਲ ਨੂੰ ਫੇਰ ਸਾਡੀਆਂ ਜਿਹੜੀਆਂ ਕੁੜੀਆਂ ਨੇ, ਆਂਗਣਵਾੜੀ ਵਰਕਰ ਯੂਨੀਅਨ ਜਿਹੜੀ ਸਾਡੀ ਸੀਟੂ ਨਾਲ ਸੰਬੰਧਿਤ ਆ, ਸਾਡੀ ਪਾਰਟੀ ਨਾਲ ਸੰਬੰਧਿਤ ਹੈ, ਉਹਦੀਆਂ ਜਿਹੜੀਆਂ ਬੀਬੀਆਂ ਨੇ ਕੱਲ ਨੂੰ ਉਹ ਇਸ ਧਰਨੇ ਦੇ ਵਿੱਚ ਸ਼ਾਮਲ ਹੋਣਗੀਆਂ। ਔਰ ਜਿੱਥੇ ਤੱਕ ਵੀ ਇਹ ਸੰਘਰਸ਼ ਚੱਲੇਗਾ ਇਹਨਾਂ PRTC ਕਾਮਿਆਂ ਦਾ ਔਰ ਰੋਡਵੇਜ ਦੇ ਕਾਮਿਆਂ ਦਾ, ਉਹਦੇ ਨਾਲ ਅਸੀਂ ਡਟ ਕੇ ਖੜੇ ਹਾਂ। ਔਰ ਇਹ ਕਹਿਣਾ ਚਾਹੁੰਦੇ ਹਾਂ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਉਹਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ, ਕਿਉਂਕਿ ਅੱਜ ਜਿਹੜੀ ਸਾਰੀਆਂ ਧਿਰਾਂ ਨੇ, ਹਰ ਤਬਕੇ ਦੇ ਲੋਕ ਆਪਣੇ ਸੰਘਰਸ਼ਾਂ ਦੇ ਰਾਹ ਦੇ ਉੱਤੇ ਪਏ ਹੋਏ ਨੇ, ਉਹਨਾਂ ਨੂੰ ਜਿਹੜੀਆਂ ਇਹਨਾਂ ਦੀ ਲੀਡਰਸ਼ਿਪ ਜਿਹੜੀ ਇਸ ਕੱਚੇ ਕਾਮਿਆਂ ਦੀ ਹੈਗੀ ਹੈ, ਉਹਨੂੰ ਬੁਲਾ ਕੇ ਇਹ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਪ੍ਰਵਾਨ ਕਰਨੀਆਂ ਚਾਹੀਦੀਆਂ ਨੇ। ਔਰ ਜਿਹੜਾ PRTC ਦੇ ਵਿੱਚ ਰੋਡਵੇਜ ਜਿਹੜੀ ਕਿਲੋਮੀਟਰ ਸਕੀਮ ਜਿਹੜੀ ਉਹਨਾਂ ਨੇ ਪਾਉਣ ਦੀ ਜਿਹੜੀ ਤਜਵੀਜ਼ ਹੈ, ਉਹਨੂੰ ਫੌਰੀ ਤੌਰ ਤੇ ਰੱਦ ਕਰਨਾ ਚਾਹੀਦਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.